ਸੁਲਤਾਨਪੁਰ ਲੋਧੀ ਬੁਸੋਵਾਲ ਮਾਰਗ ਤੇ ਅੱਜ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਇੱਕ ਅਣਪਛਾਤੇ ਬਜ਼ੁਰਗ ਦੀ ਲਾਸ਼ ਪਵਿੱਤਰ ਕਾਲੀ ਵੇਈ 'ਚ ਤੈਰਦੀ ਨਜ਼ਰ ਆਈ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਥਾਣਾ ਕਬੀਰਪੁਰ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਲੋਕਾਂ ਦੀ ਮਦਦ ਦੇ ਨਾਲ ਪੁਲਿਸ ਵੱਲੋਂ ਲਾਸ਼ ਨੂੰ ਬਾਹਰ ਕੱਢਿਆ ਗਿਆ। ਮਾਮਲੇ ਦੀ ਜਾਂਚ ਪੜਤਾਲ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ ਤੇ ਜਾਣਕਾਰੀ ਦਿੰਦੇ ਹੋਏ ਥਾਣਾ ਕਬੀਰਪੁਰ ਦੇ ਐਸਐਚਓ ਮਨਜੀਤ ਸਿੰਘ ਨੇ ਦੱਸਿਆ ਕਿ ਸਾਡੇ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਤੇ ਲਾਸ਼ ਦੀ ਪਹਿਚਾਣ ਕਰਵਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਲਾਸ਼ ਦੇ ਕੋਲੋਂ ਇੱਕ ਪਲੈਟੀਨਾ ਮੋਟਰਸਾਈਕਲ ਅਤੇ ਚੱਪਲਾਂ ਵੀ ਜਿਹੜੀਆਂ ਨੇ ਉਹ ਬਰਾਮਦ ਹੋਈਆਂ ਨੇ। ਸ਼ੁਰੂਆਤੀ ਜਾਂਚ 'ਚ ਇਵੇਂ ਲੱਗ ਰਿਹਾ ਹੈ ਕਿ ਜਿਵੇਂ ਇਸ ਬਜ਼ੁਰਗ ਨੇ ਖੁਦਕੁਸ਼ੀ ਕੀਤੀ ਹੈ। ਉਹਨਾਂ ਕਿਹਾ ਕਿ ਪਹਿਚਾਣ ਕਰਾਉਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ, ਜਿਸ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਨਾਮ ਆ, ਕੀ ਘਟਨਾ ਹੋਈ ਹੈ ਜੀ?
ਮੈਂ ਜਸਵਿੰਦਰ ਸਿੰਘ, ਮੈਂਬਰ ਪੰਚਾਇਤ ਬੂਸੋਵਾਲ। ਇਹ ਇੱਕ ਡੈੱਡ ਬੋਡੀ ਸਾਨੂੰ ਪਤਾ ਲੱਗਾ ਸੀਗਾ, ਉਹ ਡੈੱਡ ਬੋਡੀ ਹੁਣ ਕੱਢੀ ਆ ਬਾਹਰ। ਕੱਲ੍ਹ ਦਾ ਕੋਈ ਦੱਸਦੇ ਆ ਵੀ ਕੱਲ੍ਹ ਦਾ ਹੀ ਮੋਟਰਸਾਈਕਲ ਖੜਾ। ਅਸੀਂ ਲੋਕ ਤਾਂ ਸੋਚਦੇ ਮੱਛੀ ਫੜਨ ਵਾਲਿਆਂ ਦਾ ਖੜਾ ਵੇਈਂ ਦੇ ਕੰਢੇ।
ਅੱਛਾ ਜੀ।
ਉਹ ਮੋਟਰਸਾਈਕਲ ਕੱਲ੍ਹ ਦਾ ਹੀ ਕਹਿੰਦੇ ਖੜਾ ਵਾ ਜੀ।
ਕਿੰਨੀ ਕੁ ਉਮਰ ਹੈ ਬੰਦੇ ਦੀ?
ਉਮਰ ਤਕਰੀਬਨ 50 ਤੋਂ 60 ਦੇ ਵਿੱਚ।
ਕੋਈ ਪਛਾਣ ਹੋਈ ਇਹਦੀ ਹਜੇ ਤੱਕ?
ਪਛਾਣ ਅਜੇ ਤੱਕ ਕੋਈ ਨਹੀਂ ਹੋਈ ਜੀ।
ਲਾਸ਼ ਜਿਹੜੀ ਬਾਹਰ ਕੱਢ ਲਈ ਹੈ?
ਬਸ ਕੱਢਣ ਲੱਗੇ ਆ ਜੀ ਹੁਣ।
ਮੌਕੇ ਤੇ ਪਹੁੰਚਿਆ ਕੋਈ ਪੁਲਿਸ ਦਾ ਅਧਿਕਾਰੀ?
ਹਾਂਜੀ, ਪੁਲਿਸ ਵਾਲੇ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ, ਪੁਲਿਸ ਮੌਕੇ ਤੇ ਆ ਗਈ।
ਕਿੰਨੀ ਕੁ ਉਮਰ ਲੱਗ ਰਹੀ ਹੈ ਬਜ਼ੁਰਗ ਦੀ?
ਬਜ਼ੁਰਗ ਕੋਈ 50 ਤੋਂ 60 ਦੇ ਵਿੱਚ ਵਿੱਚ।
ਕਿਹੜਾ ਮੋਟਰਸਾਈਕਲ ਜਿਹੜਾ ਖੜਾ ਹੋਇਆ ਇੱਥੇ?
ਮੋਟਰਸਾਈਕਲ ਪਲੈਟੀਨਾ ਜੀ, ਨੰਬਰ ਹੈਗਾ ਉਹਦਾ PB 41 B 2974।
ਪਿੰਡ ਬੂਸੋਵਾਲ, ਲੰਬੜਦਾਰ। ਆ ਸਾਡੇ ਪੁਲ ਦੇ ਉੱਤੇ ਕੱਲ੍ਹ ਨਾ ਕੋਈ ਬੰਦਾ ਮੋਟਰਸਾਈਕਲ ਖੜਾ ਏ, ਚੱਪਲਾਂ ਕੋਲ ਪਈਆਂ ਨੇ ਤੇ ਵਿੱਚੋਂ ਹੁਣ ਮਤਲਬ ਕੱਢਿਆ ਤੇ ਲਾਸ਼ ਬਰਾਮਦ ਕੀਤੀ ਏ।
ਕਿੰਨੇ ਕੁ ਵਜੇ ਇਹਨੇ ਕੱਲ ਮੋਟਰਸਾਈਕਲ ਖੜਾ ਹੋਇਆ, ਕਿੰਨੇ ਵਜੇ ਦਾ?
ਕੱਲ ਸ਼ਾਮਾਂ ਦਾ।
ਇਹ ਬਜ਼ੁਰਗ ਲੱਗਦਾ ਪਿਆ ਵਾ?
ਇਹ 50-55 ਸਾਲ ਉਮਰ ਹੈਗੀ ਏ ਤੇ ਫਲੈਰੀ ਏ ਪੈਰਾਂ ਤੇ ਹੱਥਾਂ ਤੇ ਸਾਰੇ।
ਲਾਸ਼ ਕੱਢ ਲਈ ਹੁਣ ਬਾਹਰ ਪਾਣੀ ਚੋਂ?
ਆਹੋ, ਕੱਢਣ ਲੱਗਿਆ, ਵਈਂ ਦੇ ਕੰਢੇ ਪਈ।
ਮੌਕੇ ਤੇ ਪੁਲਿਸ ਪਹੁੰਚੀ ਹੈ?
ਹਾਂ, ਪਹੁੰਚੀ ਪੁਲਿਸ।
ਮੋਟਰਸਾਈਕਲ ਕਿਹੜਾ ਜਿਹੜਾ ਖੜਾ ਹੋਇਆ ਵਾ?
ਪਲਟੀਨਾ।
ਪਲਟੀਨਾ।
PB 41 B।
ਇਹ ਮਾਮਲਾ ਇਹ ਹੈ ਜੀ, ਇਤਲਾਹ ਮਿਲੀ ਸੀ ਹੁਣ ਤੋਂ ਕਰੀਬ ਅੱਧਾ ਘੰਟਾ ਪਹਿਲਾਂ ਵੀ ਇੱਕ ਪੁਲ ਦੇ ਥੱਲੇ ਕੋਈ ਡੈੱਡ ਬੋਡੀ ਜਿਹੜੀ ਨਜ਼ਰ ਆ ਰਹੀ ਹੈ ਜੀ। ਜੋ ਮੌਕੇ ਤੇ ਪੁਲਿਸ ਪਾਰਟੀ ਸਾਡੀ ਪਹੁੰਚੀ ਆ ਤੇ ਆ ਕੇ ਜਿਹੜੀ ਲਾਸ਼ ਕਢਾਈ ਆ ਤੇ ਜਿਹੜੀ ਲਾਸ਼ ਨਾ ਬਿਲਕੁਲ ਆਕੜੀ ਹੋਈ ਆ ਤੇ ਸੜਕ ਦੇ ਉੱਤੇ ਜਿਹੜਾ ਮੋਟਰਸਾਈਕਲ ਖੜਾ, ਨਾਲ ਲੱਗੇ ਚੱਪਲਾਂ ਪਈਆਂ।
ਮੋਟਰਸਾਈਕਲ ਕਿਹੜਾ ਬਰਾਮਦ ਹੋਇਆ ਮੌਕੇ ਤੇ?
ਮੋਟਰਸਾਈਕਲ PB 41 B ਹੈ ਜੀ 2974 ਪਲਟੀਨਾ ਜੀ। ਇਹ ਪਰਮਜੀਤ ਸਨ of Gurdeep Singh ਦੋਦਾ ਵਜ਼ੀਰ ਦੇ ਨਾਂ ਤੇ ਇਹਦੀ ਜਿਹੜੀ ਮਾਲਕੀ ਬੋਲਦੀ ਆ।
ਸ਼ੁਰੂਆਤੀ ਜਾਂਚ ਕੀ ਲੱਗ ਰਿਹਾ ਵਾ?
ਸ਼ੁਰੂਆਤੀ 'ਚ ਤੇ ਇਹ ਲੱਗ ਰਿਹਾ ਵੀ ਜਿੱਦਾਂ ਮੋਟਰਸਾਈਕਲ ਖੜਾ, ਲਾਗੇ ਚੱਪਲਾਂ ਪਈਆਂ, ਵੀ ਆਪਣੇ ਆਪ ਹੀ ਵੀ ਜਿਹੜੀ ਹੈ, ਹਾਂਜੀ, ਛਾਲ ਮਾਰੀ ਗਈ ਹੈ। ਬਾਕੀ ਇਹਨਾਂ ਦੇ ਵਾਰਸ ਹੁਣ ਪਤਾ ਲੱਗ ਰਿਹਾ, ਵਾਰਸ ਆਉਂਦੇ ਆ ਤੇ ਫਿਰ ਜਿੱਦਾਂ ਕਹਿਣਗੇ ਉਹਦੇ ਹਿਸਾਬ ਨਾਲ ਕਾਰਵਾਈ।